ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਤੇ ਇੱਕ ਬਹੁਤ ਵੱਡਾ ਖੁਲਾਸਾ, ਇੱਕ ਅੰਨੀ ਭਗਤ ਕਹਿ ਸਕਦੇ ਆ, ਇੱਕ ਐਸੀ ਔਰਤ ਜਿਹਨੂੰ ਅੰਨਾ ਭਗਤ ਕਿਹਾ ਜਾਂਦਾ, ਤਾਂ ਉਹਨੇ ਆਪਣੇ ਮੂੰਹੋਂ ਕੀ ਕਹਿ ਰਹੀ ਹੈ ਉਹ ਮੈਂ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਸੁਣਾਉਣ ਜਾ ਰਿਹਾ। ਬਹੁਤ ਵੱਡਾ ਖੁਲਾਸਾ ਜਿਹੜਾ ਇੰਨੇ ਦਿਨਾਂ ਤੋਂ ਛੁਪੀ ਹੋਈ ਗੱਲ ਇੱਕ ਵਾਰ ਫਿਰ ਤੋਂ ਜਿਹੜੀ ਟ੍ਰੈਂਡ ਕਰ ਰਹੀ ਹੈ। ਤਾਂ ਇਸ ਕੁੜੀ ਨੇ ਇਹ ਪੂਰੀ ਯਾਨੀ ਕਿ ਕਹਿ ਸਕਦੇ ਆ ਕੱਟੜ ਭਗਤ ਸੰਤ Ranjit singh dhadrian wale ਦੀ ਔਰ ਡੇਰੇ ਦੇ ਵਿੱਚੋਂ ਇੱਕ ਐਸੀ ਭਗਤ ਨੇ ਖੁਲਾਸਾ ਕਰ ਦਿੱਤਾ। ਉਹਨੇ ਕੀ ਬਿਆਨ ਦਿੱਤੇ ਨੇ, ਮੈਂ ਦਰਅਸਲ ਆਪਣੇ ਮੂੰਹ ਦੇ ਵਿੱਚੋਂ ਨਹੀਂ ਕਹਿੰਦਾ, ਪਰ ਮੈਂ ਤੁਹਾਨੂੰ ਸੁਣਾਉਂਗਾ ਜ਼ਰੂਰ ਤਾਂ ਕਿ ਤੁਹਾਨੂੰ ਇਸ ਗੱਲ ਦਾ ਪਤਾ ਲੱਗੇ। ਜਿੰਨੇ ਤੁਸੀਂ ਭਗਤ Ranjit singh dhadrian wale ਦੇ ਔਰ ਜਿੰਨੇ ਨਹੀਂ ਵੀ ਹੈਗੇ, ਸੁਣ ਲੈਣਾ ਤਾਂ ਦੇਖੋ ਸਾਰਿਆਂ ਲਈ ਜ਼ਰੂਰੀ ਹੈ, ਪਰ ਪੰਜਾਬ ਦੇ ਵਿੱਚ ਬਹੁਤ ਵੱਡੀ ਖਬਰ ਸੀ ਜਿਹੜੀ ਸੰਤ Ranjit singh dhadrian wale ਨੂੰ ਲੈ ਕੇ। Ranjit singh dhadrian wale ਤੇ ਇੱਕ ਕੇਸ ਪਿਆ ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਆਉਂਦੀਆਂ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਵੱਡੀ ਖਬਰ ਇਹ ਹੈ ਜਿਹੜੀ ਇਹ ਕੁੜੀ ਹੈ Ranjit singh dhadrian wale ਨੂੰ ਕੀ ਕਹਿ ਰਹੀ ਹੈ, ਮੈਂ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਦਿਖਾਊਂਗਾ ਔਰ ਸੁਣਾਊਂਗਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤੇ ਫੋਲੋਵਰਸ ਨੇ ਔਰ ਬਹੁਤੇ ਹੀ ਉਹਦੇ ਖਿਲਾਫ ਨੇ, ਪਰ ਮੈਂ ਤੁਹਾਡੀ ਰਾਏ ਜਾਣਨਾ ਚਾਹੂੰਗਾ। ਇਸ ਦੇ ਉੱਤੇ ਤੁਹਾਡੀ ਪ੍ਰਤੀਕਿਰਿਆ ਜ਼ਰੂਰ ਆਉਣੀ ਚਾਹੀਦੀ ਹੈ ਕਿ Ranjit singh dhadrian wale ਦੀ ਆ ਅੰਨੀ ਭਗਤ ਨੇ ਇਹ ਕਿਉਂ ਆਪਣੇ ਮੂੰਹ ਦੇ ਵਿੱਚੋਂ ਬਿਆਨ ਦਿੱਤੇ ਜਿਹੜੇ ਬੜੇ ਹੀ ਸ਼ਰਮਸ਼ਾਰ ਕਰ ਦੇਣ ਵਾਲੇ ਨੇ। ਔਰ ਮੈਂ ਕਹੂੰਗਾ ਇਹ ਸੁਣ ਲੈਣਾ ਸਾਰਿਆਂ ਦੇ ਜ਼ਰੂਰੀ ਹੈ, ਜਿਵੇਂ ਆਪਣੇ ਲੋਕਾਂ ਦੇ ਵਿੱਚ ਪੂਰੀ ਤਰ੍ਹਾਂ ਯਾਨੀ ਹਰ ਕੋਈ ਕਹਿ ਸਕਦੇ ਇੱਕ ਬਹੁਤ ਵੱਡੀ ਗੱਲ ਹੈ। ਤਾਂ ਜਿਹੜੇ ਮੈਂ ਤੁਹਾਨੂੰ ਇਹਦੇ ਬਿਆਨ ਸੁਣਾਉਣੇ ਨੇ ਉਹ ਬੜੇ ਹੀ ਹੈਰਾਨ ਕਰ ਦੇਣ ਵਾਲੇ ਨੇ। ਔਰ ਹੁਣ ਤੁਸੀਂ ਇਹ ਖਬਰ ਸੁਣਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਬਿਆਨ ਸੁਣਾਉਂਗਾ ਜਿਹੜਾ ਇਹਦਾ ਕੋਈ ਕਰੀਬੀ ਬੰਦਾ ਇਹਦੇ ਬਾਰੇ ਕਹਿ ਰਿਹਾ, ਉਸ ਤੋਂ ਬਾਅਦ ਉਸੇ ਕੁੜੀ ਦੇ ਮੂੰਹੋਂ ਸੁਣਾਉਂਗਾ ਕਿ ਇਹ ਕੁੜੀ ਕਹਿ ਕੀ ਰਹੀ ਹੈ। ਸੁਣੋ ਧਿਆਨ ਦੇ ਨਾਲ।
ਜਿਹਨੂੰ ਜਿਸ ਨਾਲ ਪਤਾ ਲੱਗਦਾ ਵੀ ਵਾਕਈ ਇਹਦੇ ਪੱਲੇ ਕੁਛ ਨਹੀਂ ਹੈ। ਇਸ ਨੇ ਐਸੇ ਚੇਲੇ ਅੰਧ ਭਗਤ ਪੈਦਾ ਕੀਤੇ, ਗੁਰਬਾਣੀ ਨਾਲ ਨਹੀਂ ਜੋੜੇ, ਆਪ ਦੇ ਨਾਲ ਜੋੜੇ। ਆ ਇੱਕ ਇੰਟਰਵਿਊ ਤੇ ਇੱਕ ਇਹਦੀ ਚੇਲੀ ਜਨਾਨੀ ਇਹ ਕਹਿੰਦੀ ਆ, ਜੇ ਮੇਰੇ ਨਾਲ ਰੇਪ ਵੀ ਕਰ ਦੇਵੇਗਾ ਢੱਡਰੀਆਂ ਵਾਲਾ ਸੰਤ ਤਾਂ ਫਿਰ ਕੀ ਫਰਕ ਪੈ ਜਾਊਗਾ। ਉਹਦੇ ਨਾਲ ਇੱਕ ਹੋਰ ਚੇਲਾ ਬੈਠਾ, ਉਹ ਵੀ ਇਸ ਗੱਲ ਨੂੰ ਠੀਕ ਕਹਿ ਰਿਹਾ।
ਦੱਸ ਕਿੱਡੀ ਸ਼ਰਮ ਵਾਲੀ ਗੱਲ ਵਾ, ਕਿਹੋ ਜਿਹੇ ਚੇਲੇ ਪੈਦਾ ਕਰ ਲਏ ਅੰਧ ਭਗਤ। ਲੋਕਾਂ ਨੂੰ ਸੰਤ ਦਾ ਕੰਮ ਹੁੰਦਾ ਗੁਰੂ ਨਾਲ ਜੋੜਨਾ, ਗੁਰਬਾਣੀ ਨਾਲ।
ਪੰਜਾਬੀਓ, ਇਹ ਤੁਸੀਂ ਸੁਣ ਲਈ ਹੈ ਕੀ ਗੱਲ ਸੀ। ਹੁਣ ਮੈਂ ਤੁਹਾਨੂੰ ਅੱਗੇ ਉਸ ਕੁੜੀ ਦੇ ਮੂੰਹੋਂ ਸੁਣਾਉਣਾ ਜਿਹੜੀ ਕੁੜੀ ਬਾਰੇ ਇਹ ਗੱਲ ਹੋਈ ਸੀ। ਇਹ ਵੀ ਸੁਣ ਲਓ ਧਿਆਨ ਦੇ ਨਾਲ। ਔਰ ਬਾਅਦ ਦੇ ਵਿੱਚ ਦੇਖੋ, ਮੈਂ ਕਿਸੇ ਪਾਸੇ ਟਿੱਪਣੀ ਨਹੀਂ ਕਰੂੰਗਾ ਅੱਜ, ਤੁਸੀਂ ਫੈਸਲਾ ਕਰਨਾ ਹੈ ਕਮੈਂਟਾਂ ਦੇ ਵਿੱਚ ਤੁਹਾਡੀ ਕੀ ਪ੍ਰਤੀਕਿਰਿਆ। ਦੇਖੋ, ਮੈਂ ਕਿਸੇ ਦੇ ਵਿਰੁੱਧ ਨਹੀਂ, ਕਿਸੇ ਦੇ ਪੱਖ ਵਿੱਚ ਨਹੀਂ, ਜਿਹੜੀ ਗੱਲ ਹੈ ਉਹ ਪਰ ਮੈਂ ਤੁਹਾਡੇ ਸਾਹਮਣੇ ਜ਼ਰੂਰ ਧਰਨੀ ਹੈ ਤਾਂ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਗੱਲ ਝੂਠ ਹੈ। ਆ ਹੁਣ ਕੁੜੀ ਬੋਲੂਗੀ ਤੇ ਸੁਣੋ ਕੀ ਕਹਿੰਦੀ ਹੈ।
ਕਿ ਬਹੁਤ ਸਾਰੇ ਬਾਬੇ ਪਹਿਲੇ ਹੀ ਜੇਲ੍ਹਾਂ ਦੇ ਵਿੱਚ ਬੰਦ ਹੈ। ਰਾਮ ਰਹੀਮ ਹੋ ਗਿਆ, ਬਾਪੂ ਆਸਾਰਾਮ ਹੋ ਗਿਆ, ਇੱਕ ਰਾਮਪਾਲ ਹੈ, ਉਹ ਵੀ ਬੰਦ ਹੈ। ਸੋ ਇਹਨਾਂ ਨੇ ਕੁਝ ਇਹੋ ਜਿਹੇ ਕਰਮ ਕੀਤੇ ਤੇ ਉਸ ਤੋਂ ਬਾਅਦ, ਕੁਕਰਮ ਕਹਾਂਗੇ ਆਪਾਂ, ਕਿ ਉਸ ਤੋਂ ਬਾਅਦ ਕਿਵੇਂ ਕਿੰਨੇ ਕਿੰਨੇ ਸਾਲਾਂ ਬਾਅਦ ਜਿਹੜੀਆਂ ਗੱਲਾਂ ਜਿਹੜੀਆਂ ਬਾਹਰ ਨਿਕਲੀਆਂ। ਹੁਣ ਇਹ ਜਿਹੜਾ ਕੇਸ ਹੈ ਭਾਈ Ranjit singh dhadrian wale ਦਾ, ਇਹ ਤੁਹਾਨੂੰ ਗੂਗਲ ਤੇ PTC news 'ਚ ਮਿਲੇਗਾ ਸਾਰਾ ਕੇਸ। ਇਹਦੇ 'ਚ ਕੀ ਹੈ ਕਿ ਪਟਿਆਲਾ ਡੇਰੇ ਦੇ ਵਿੱਚ ਸਾਲ 2012 ਦੇ ਵਿੱਚ ਜਬਰ ਜਨਾਹ ਕੀਤਾ ਲੜਕੀ ਨਾਲ ਤੇ ਫਿਰ ਉਹਦੀ ਕੇਸ ਲੱਗ ਰਿਹਾ ਸਾਰਾ, ਕਿਉਂਕਿ ਉਹਦਾ ਜਿਹੜਾ ਭਰਾ ਹੈ ਲੜਕਾ, ਉਹਦਾ ਨਾਮ ਹੈ ਸਾਹਿਬ ਸਿੰਘ, ਉਹ ਹੈਗਾ ਮਾਜਰੀ ਸਮਾਣਾ ਪਟਿਆਲਾ ਦਾ ਰਹਿਣ ਵਾਲਾ। ਤੇ ਉਹਨੇ ਹਾਈ ਕੋਰਟ ਦਾ ਜਦੋਂ ਹੁਣ ਦਰਵਾਜ਼ਾ ਸਾਰੇ ਮਾਮਲੇ ਦਾ ਖੜਕਾਇਆ ਹੈ ਤੇ ਹਾਈ ਕੋਰਟ ਨੇ ਅੱਜ ਪਟਿਆਲਾ
ਦਰਅਸਲ ਇੱਕ ਗੁਰਸਿੱਖ ਬੰਦਾ, ਮੈਂ ਤੁਹਾਨੂੰ ਉਹਨੂੰ ਦਿਖਾ ਵੀ ਸਕਦਾ ਸੀ, ਪਰ ਇੱਕ ਦੂਜੇ ਦੀ ਜਿਹੜੀ ਗੱਲ ਹੁੰਦੀ ਹੈ ਉਹ ਮੈਂ ਕਹਿੰਦਾ ਜਨਤਕ ਕਰਨੀ ਜ਼ਰੂਰੀ ਹੈ। ਪਰ ਹੁਣ ਜਿਹੜੇ ਬੰਦੇ ਨੇ ਗੱਲ ਕਹੀ ਹੈ ਉਹਨੇ ਕੀ ਕਿਹਾ ਕਿ ਇੱਕ ਔਰਤ ਹੈ ਸੰਤ Ranjit singh dhadrian wale ਦੀ ਚੇਲੀ, ਜਿਹੜੀ ਇਹ ਗੱਲ ਕਹਿ ਰਹੀ ਹੈ ਉਹ ਤੁਸੀਂ ਸੁਣ ਹੀ ਲਈ ਹੈ, ਮੈਂ ਨਹੀਂ ਆਪਣੀ ਜ਼ਬਾਨ ਚੋਂ ਕਹਿੰਦਾ। ਹੁਣ ਤੁਸੀਂ ਇਹ ਗੱਲ ਦੱਸੋ, ਪੰਜਾਬ ਦੇ ਵਿੱਚ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਲੋਕਾਂ ਦੀਆਂ ਜਿਹੜੀਆਂ ਰਾਇਵਾਂ ਨੇ ਉਹ ਬਹੁਤ ਸਾਰੀਆਂ ਦੇਖਣ ਨੂੰ ਮਿਲਦੀਆਂ ਨੇ। ਕੋਈ ਕੁਛ ਰਾਏ ਦਿੰਦਾ ਤੇ ਕੋਈ ਕੁਛ ਕਹਿੰਦਾ। ਮੇਰੀ ਜਦੋਂ ਵੀਡੀਓ ਅਪਲੋਡ ਹੁੰਦੀ ਹੈ ਤਾਂ ਉਹਦੇ ਵਿੱਚ ਹਜ਼ਾਰਾਂ ਲੋਕ ਢੱਡਰੀਆਂ ਵਾਲੇ ਦੇ ਸਮਰਥਕ ਹੁੰਦੇ ਨੇ, ਹਜ਼ਾਰਾਂ ਲੋਕ ਵਿਰੁੱਧ ਹੁੰਦੇ ਨੇ। ਪਰ ਮੇਰੇ ਵੱਲੋਂ ਮੈਂ ਇਹੀ ਕਹੂੰਗਾ ਕਿ ਜਿਹੜੇ Ranjit singh dhadrian wale ਸੰਤ, ਜਿਨ੍ਹਾਂ ਦੇ ਉੱਤੇ ਬਲਾਤਕਾਰ ਦਾ ਮੁਕੱਦਮਾ ਦਰਜ ਹੋਇਆ ਔਰ ਬਹੁਤ ਸਾਰੇ ਹੋਰ ਵੀ ਆਰੋਪ ਲੱਗੇ, ਪਰ ਮੈਂ ਆਪਣੇ ਵੱਲੋਂ ਤਾਂ ਇਹੀ ਕਹਿਣਾ ਚਾਹੂੰਗਾ ਕਿ Ranjit singh dhadrian wale ਨੂੰ ਉਹਨਾਂ 'ਚ ਇੱਕ ਦੋਸ਼ੀ ਕਿਸੇ ਵੀ ਬੰਦੇ ਨੂੰ ਨਹੀਂ ਕਹਿਣਾ ਚਾਹੀਦਾ ਜਿੰਨਾ ਚਿਰ ਉਹਨੂੰ ਕੋਰਟ ਦੇ ਵਿੱਚੋਂ ਦੋਸ਼ੀ ਕਰਾਰ ਨਾ ਮਿਲ ਜੇ। ਪਰ ਹੁਣ ਕੀ ਹੈ, ਸਾਡੇ ਪੰਜਾਬ ਦੇ ਵਿੱਚ ਅਲੱਗ-ਅਲੱਗ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਵੀ ਠੇਸ ਪਹੁੰਚ ਰਹੀ ਹੈ, ਕਿਉਂਕਿ ਕੁਝ ਸਿੱਖ ਪ੍ਰਚਾਰਕ ਵੀ ਵਿੱਚ ਮੌਜੂਦ ਨੇ ਜਿਹੜੇ ਸਿੱਖ ਪ੍ਰਚਾਰਕ ਦੇ ਰੂਪ ਦੇ ਵਿੱਚ ਆ ਕੇ ਤੰਜ ਕੱਸ ਦਿੰਦੇ ਨੇ, ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਟਿੱਪਣੀਆਂ ਕਰਦੇ ਨੇ। Ranjit singh dhadrian wale ਨੂੰ ਲਗਾਤਾਰ ਯਾਨੀ ਟਾਰਗੇਟ ਕੀਤਾ ਜਾ ਰਿਹਾ। ਤਾਂ ਹੁਣ ਇਸ ਉੱਪਰ ਤੁਹਾਡੀ ਕੀ ਪ੍ਰਤੀਕਿਰਿਆ, ਇਸ ਨੂੰ ਵੀ ਬੜਾ ਸਮਝਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਜਿੰਨੇ ਲੋਕ ਮੇਰੇ ਨਾਲ ਜੁੜੇ ਨੇ ਉਹਨਾਂ ਨੂੰ ਤਾਂ ਲੱਗਦਾ ਇਹ ਸੱਚ ਹੈ, ਪਰ ਜਿੰਨੇ ਲੋਕ ਇਸ ਗੱਲ ਨੂੰ ਫੇਕ ਮੰਨਦੇ ਨੇ ਉਹ ਤੁਹਾਡੇ ਸਾਹਮਣੇ ਮੈਂ ਪ੍ਰੂਫ ਦੇ ਤੌਰ ਤੇ ਸੁਣਾਇਆ। ਜਿਹੜੇ ਬੰਦੇ ਨੇ ਇਹ ਗੱਲ ਕਹੀ ਹੈ ਉਸ ਔਰਤ ਬਾਰੇ ਕਹੀ ਹੈ ਜਿਹੜੀ ਸੰਤ Ranjit singh dhadrian wale ਦੇ ਡੇਰੇ ਦੇ ਵਿੱਚ ਜਾਂਦੀ ਹੈ। ਹੋ ਸਕਦਾ ਕੋਈ ਪੈਸੇ ਲੈ ਕੇ ਵੀ ਬੋਲ ਸਕਦਾ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਆਖਰ ਨੂੰ ਸੱਚ ਜਿਹੜਾ ਹੁੰਦਾ ਉਹਨੇ ਸਾਹਮਣੇ ਆਉਣਾ ਹੀ ਹੁੰਦਾ। ਪਰ ਹੁਣ ਕੋਰਟ ਦੇ ਵਿੱਚੋਂ ਜਿਹੜਾ ਸੱਚ ਆਉਣਾ ਉਹ ਦਰਅਸਲ ਦੇਖਾਂਗੇ ਕੀ ਹੁੰਦਾ ਕੀ ਹੈ। Ranjit singh dhadrian wale ਸੰਤ ਨੇ ਇਹ ਗੱਲ ਕਹੀ ਹੈ ਕਿ ਮੇਰੇ ਜਿਹੜਾ ਮਰਜ਼ੀ ਟੈਸਟ ਕਰਵਾ ਲਓ, ਮੈਂ ਤਿਆਰ ਹਾਂ, ਪਰ ਕਿਤੇ ਨਾ ਕਿਤੇ ਆਰੋਪ ਹੋਰ ਵੀ ਲੱਗਦੇ ਜਾਂਦੇ ਨੇ। ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ Ranjit singh dhadrian wale ਸੰਤ ਦੇ ਖਿਲਾਫ। ਤਾਂ ਹੁਣ ਇਸ ਦੇ ਉੱਤੇ ਤੁਹਾਡਾ ਕੀ ਕਹਿਣਾ, ਇਹ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਲਿਖਣਾ, ਤਾਂ ਕਿ ਮੈਨੂੰ ਤੁਹਾਡੇ ਕੋਲੋਂ ਸਮਝਣ ਦੀ ਜਿਹੜੀ ਕਿ ਲੋੜ ਹੈ ਉਹ ਜ਼ਰੂਰੀ ਹੈ। ਪੰਜਾਬ ਕੀ ਚਾਹੁੰਦਾ, ਪੰਜਾਬ ਦੇ ਫੋਲੋਵਰਸ ਕੀ ਚਾਹੁੰਦੇ ਨੇ, ਜਿਹੜੇ Ranjit singh dhadrian wale ਨੂੰ ਪਿਆਰ ਕਰਦੇ ਨੇ ਲੋਕ ਕੀ ਚਾਹੁੰਦੇ ਨੇ, ਇਹ ਮੈਂ ਜ਼ਰੂਰ ਜਾਣਨਾ ਚਾਹੁੰਦਾ। ਜਾਂ ਦੂਜੇ ਲੋਕਾਂ ਦੀ ਕੀ ਰਾਏ ਆ ਇਹ ਜ਼ਰੂਰ ਲਿਖਿਓ ਪੰਜਾਬੀਓ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।